ਕਿ ਵਿੱਦਿਆ, ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜ ਮਾਰੂਗਾ, ਗਿਆਨ ਦੀ ਦਹਾੜ ਮਾਰੂਗਾ।
ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਸ ਨਾਲ ਹਰੇਕ ਵਰਗ ਦੇ ਵਿਦਿਆਰਥੀ ਨੂੰ ਇੱਕ ਉੱਚ ਦਰਜੇ ਦੀ ਸਿੱਖਿਆ ਪ੍ਰੋਵਾਈਡ ਹੋ ਰਹੀ ਹੈ। ਇਹਨਾਂ ਸਕੂਲਾਂ ਵਿੱਚ ਜ਼ੀਰੋ ਵੈਕੈਂਸੀ ਪਾਲਿਸੀ ਪੰਜਾਬ ਸਰਕਾਰ ਦੀ, ਕੋਈ ਵੀ ਸੀਟ ਅਧਿਆਪਕ ਦੀ ਖਾਲੀ ਨਹੀਂ ਰਹੂਗੀ।
ਸਾਨੂੰ ਬਹੁਤ ਹੀ ਵਧੀਆ ਸਪੋਰਟਸ ਫੈਸਿਲਿਟੀਜ਼ ਮਿਲੀਆਂ, ਜਿਸ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਬਾਸਕਟਬਾਲ ਕੋਰਟ ਮਿਲਾ ਹੈ ਅਤੇ ਸਾਨੂੰ ਬਹੁਤ ਹੀ ਵਧੀਆ ਬੈਡਮਿੰਟਨ ਕੋਰਟ ਮਿਲਿਆ ਹੈ।
ਸਾਡਾ ਸਕੂਲ ਇੱਕ ਪਹਿਲਾ ਸਕੂਲ ਹੈ ਜਿਸ ਦੇ ਵਿੱਚ ਓਪਨ ਥੀਏਟਰ ਵੀ ਬਣਿਆ ਹੋਇਆ ਹੈ, ਜਿੱਥੇ ਸਕੂਲ ਦੇ ਬਹੁਤ ਸਾਰੇ ਫੰਕਸ਼ਨਸ ਕੀਤੇ ਜਾਂਦੇ ਹਨ।
ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਸਰ, ਤੁਸੀਂ ਅੱਜ ਪਹੁੰਚੇ ਸੀ, ਵਿਜੀਲੈਂਸ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ ਇਹ ਟੀਮ, ਉਹਦੇ ਨਾਲ ਕਿਸ ਤਰ੍ਹਾਂ ਦਾ ਸਹਿਯੋਗ ਕਰਨ ਲਈ ਪਹੁੰਚੇ ਸੀ?
ਦੇਖੋ ਜੀ, ਇੱਕ ਡਰੱਗ ਦਾ ਕੇਸ ਸੀਗਾ ਜਿਹੜਾ ਮੈਂ ਸ਼ੁਰੂ ਕੀਤਾ ਸੀ ਈਡੀ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੈਂ ਕੀਤੀ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਸਤਾਰਾਂ ਤੱਕ, ਉਹਦੇ ਵਿੱਚ ਕਨਵਿਕਸ਼ਨ ਵੀ ਕਰਾਈਆਂ ਮੈਂ।
ਸਾਹਮਣੇ।
ਤਕਰੀਬਨ ਭੋਲੇ ਵਾਲੇ ਕੇਸ ਦੇ ਵਿੱਚ ਸਤਾਰਾਂ ਕਨਵਿਕਸ਼ਨ ਹੋ ਚੁੱਕੀਆਂ, ਸਜ਼ਾ ਹੋ ਚੁੱਕੀ ਲੋਕਾਂ ਨੂੰ, ਤੇ ਬਾਕੀ ਪੈਂਡਿੰਗ ਹੈ ਹਲੇ ਟ੍ਰਾਇਲ। ਤੇ ਉਹਦੇ ਸਿਲਸਿਲੇ ਵਿੱਚ ਇਹਨਾਂ ਰਿਕੁਐਸਟ ਕੀਤੀ ਸੀ ਵਿਜੀਲੈਂਸ ਬਿਊਰੋ ਨੇ ਕਿ ਜੀ ਸਾਨੂੰ ਥੋੜਾ ਜਿਹਾ ਡਿਟੇਲ ਦੱਸੋ, ਸਾਡੀ ਹੈਲਪ ਕਰੋ, ਤੇ ਉਹਦੇ ਵਾਸਤੇ ਮੈਂ ਆਇਆ ਸੀ। ਜਿਹੜਾ ਡਿਟੇਲ ਸੀਗਾ, ਜਿਹੜੇ ਮੁਲਜ਼ਮ ਸੀ ਇਹ ਭੋਲਾ ਪਲੱਸ ਹੋਰ ਜਿੰਨੇ ਮੁਲਜ਼ਮ ਸੀਗੇ, ਸਾਰਿਆਂ ਨੇ ਕੀ ਕੀ ਕਿਹਾ ਇਹਦੇ ਬਾਰੇ, ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ। ਤੇ ਉਹ ਫਿਰ ਸਟੇਟਮੈਂਟ ਇੱਕ ਮੈਂ ਆਪਣੀ ਜਿਹੜੇ ਮੈਂ ਸਟੇਟਮੈਂਟ ਰਿਕਾਰਡ ਕੀਤੀਆਂ ਈਡੀ ਦੇ ਵਿੱਚ, ਉਹ ਸਟੇਟਮੈਂਟ ਸਾਰੀਆਂ ਕਾਪੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ, ਕਾਪੀ ਈਡੀ ਆਫਿਸ ਹੈ, ਕਾਪੀ ਉਹ ਮੰਗਾਈ ਜਾਏਗੀ ਬਾਅਦ ਚ, ਪਰ ਉਹ ਸਟੇਟਮੈਂਟ ਮੈਂ ਲਿਖਾਤੀ ਉਹ ਜੀ।
ਪਰ ਸਰ, ਇਸ ਕੇਸ ਦਾ ਡਰੱਗ ਕੇਸ ਨਾਲ ਕੋਈ ਕਨੈਕਸ਼ਨ ਹੈ?
ਦੇਖੋ, ਅਲੱਗ-ਅਲੱਗ ਈਡੀ ਦਾ ਤਾਂ ਕੇਸ ਹੀ ਕੋਈ ਹੈ ਜੀ। ਜੇ ਮੇਰੇ ਕੋਲ ਪੁੱਛੋਗੇ, ਜਿਹੜੇ ਮਰਜ਼ੀ ਕੇਸ ਦਰਜ ਕਰ ਲਓ, ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ। ਇਨੀਸ਼ੀਏਸ਼ਨ ਉੱਥੋਂ ਹੀ ਹੋਇਆ, ਡਰੱਗ ਕੇਸ ਤੋਂ ਹੋਇਆ। ਜਿਹੜਾ ਮੈਂ ਈਡੀ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ, ਉਸ ਤੋਂ ਬਾਅਦ ਮੈਂ ਆਪਣੀ status report high court file ਕੀਤੀਆਂ। ਉਹ ਜਿਹੜੀ ਸਟੇਟਸ ਰਿਪੋਰਟ ਸੀਗੀਆਂ, ਹਾਈ ਕੋਰਟ ਨੇ ਐਗਜ਼ਾਮਿਨ ਕਰਕੇ ਤੇ ਫਿਰ ਐਸਟੀਐਫ ਪੰਜਾਬ ਨੂੰ ਦਿੱਤੀਆਂ। ਉਹ ਐਸਟੀਐਫ ਪੰਜਾਬ ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਿਨ ਕਰਕੇ ਤੇ ਉਹਦੇ ਵਿੱਚ ਆਪਣੀ ਰਿਕਮੈਂਡੇਸ਼ਨ ਲਾ ਕੇ, ਆਪਣੀ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ। ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ, ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ, ਕਿ ਐਕਸ਼ਨ ਲਓ ਜਿਨ੍ਹਾਂ ਜਿਨ੍ਹਾਂ ਦਾ ਨਾਂ ਆਇਆ ਹੈ। ਤੇ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ। ਤੇ ਬਾਅਦ ਚ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਜਿਹੜੇ ਮੇਰੀ ਸਟੇਟਸ ਰਿਪੋਰਟ ਸੀ ਪਲੱਸ ਐਸਟੀਐਫ ਦੀ ਸਟੇਟਸ ਰਿਪੋਰਟ ਸੀ, ਉਹਨਾਂ ਦੇ ਬੇਸ ਦੇ ਉੱਪਰ ਐਫ ਆਈ ਆਰ ਲੌਜ ਹੁੰਦੀ ਹੈ ਦੋ ਹਜ਼ਾਰ ਇੱਕੀ ਦੇ ਵਿੱਚ, ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ। ਤੇ ਉਹ ਜਿਹੜੀ F I R C N D P S act ਦੇ ਵਿੱਚ ਰਜਿਸਟਰ ਹੋਈ ਹੈ, ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ। ਤੇ ਆਹ ਜਿਹੜਾ ਪ੍ਰੈਜ਼ੈਂਟ ਕੇਸ ਹੈ, ਇਹ ਹੈਗਾ ਵਿਜੀਲੈਂਸ ਬਿਊਰੋ ਨੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਵਿੱਚ ਦਰਜ ਕੀਤਾ ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ, ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ, ਮਨੀ ਲਾਂਡਰਿੰਗ ਦੇ ਕੇਸਾਂ ਦੇ ਵਿੱਚ, ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ, ਸਟੋਰੀ ਉਹੀ ਹੈ, ਫੈਕਟਸ ਉਹੀ ਨੇ। ਤੇ ਉਸ ਤੋਂ ਅੱਗੇ ਵਧਿਆ ਹੈ ਵਿਜੀਲੈਂਸ ਬਿਊਰੋ ਕਰਪਸ਼ਨ ਦੇ ਕੇਸ ਦੇ ਵਿੱਚ। ਉਹ ਉਹਨਾਂ ਦਾ ਡੋਮੇਨ ਹੈ, ਕਰਪਸ਼ਨ ਦੇ ਕੇਸ ਦੇ ਵਿੱਚ ਕੀ ਵਿਜ਼- ਅਹ ਕੀ ਐਵੀਡੈਂਸ ਆਉਂਦਾ ਹੈ, ਕਿੱਦਾਂ ਇਨਵੈਸਟੀਗੇਸ਼ਨ ਕਰਨੀ, that they have to do.
Sir, ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ, ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡਰੱਗ ਦੇ ਅਹ, ਜਿਹੜੇ ਤਸਕਰ ਸੀ ਜਾਂ ਉਹਨਾਂ ਦੇ ਨਾਲ ਕੋਈ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਦਾ?
ਨਹੀਂ।
ਭੋਲਾ ਹੋਰਾਂ ਦੇ ਮਾਮਲੇ ਦੇ ਅੰਦਰ?
ਨਹੀਂ, ਅਹ, ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ, ਉਸ ਟਾਈਮ ਇਹ ਪਬਲਿਕ ਰਿਕਾਰਡ ਹੈ, ਭੋਲੇ ਦੀ ਸਟੇਟਮੈਂਟ ਰਿਕਾਰਡ ਹੈ, ਉਹਦੇ ਵਿੱਚ ਇਹਨਾਂ ਦਾ ਨਾਮ ਫਿਗਰ ਕਰਦਾ ਹੈ ਤੇ ਭੋਲੇ ਨੂੰ ਸਜ਼ਾ ਵੀ ਹੋ ਚੁੱਕੀ। ਉਹ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ। ਉਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਸੀ ਬਿੱਟੂ ਔਲਖ, ਉਹਦਾ ਉਹਨੇ ਵੀ ਆਪਣੀ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ ਹੈ, ਬਿੱਟੂ ਔਲਖ ਨੂੰ ਵੀ ਸਾਡੇ ਕੇਸ ਦੇ ਵਿੱਚ ਮੈਂ ਸਜ਼ਾ ਕਰਾਈ ਹੈ, ਉਹਨੂੰ ਸਜ਼ਾ ਹੋ ਚੁੱਕੀ। ਹਾਂਜੀ।
ਪਰ ਦੋ ਹਜ਼ਾਰ ਇੱਕੀ ਦਸੰਬਰ ਦੇ ਵਿੱਚ ਜਿਹੜਾ ਡਰੱਗ ਨੂੰ ਲੈ ਕੇ ਪਰਚਾ ਹੋਇਆ, ਪਰ ਹੁਣ ਤੱਕ ਉਹਦਾ ਚਲਾਨ ਨਹੀਂ ਸਰ ਪੇਸ਼ ਹੋਇਆ ਹੋਇਆ।
ਉਹ ਚਲਾਨ ਪੇਸ਼ ਤਾਂ ਐਸਆਈਟੀ ਨੇ ਕਰਨਾ ਹੈ।
ਹੂੰ
ਸੋ ਇਹ ਤਾਂ ਸਵਾਲ ਐਸਆਈਟੀ ਨੂੰ ਪੁੱਛੋ ਤੁਸੀਂ।
ਪਰ ਤੁਹਾਡੀਆਂ ਸੇਵਾਵਾਂ ਕਿਸ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ?
ਨਹੀਂ, ਮੇਰੀ ਸੇਵਾ ਮੈਂ ਸਾਰੇ ਪੰਜਾਬ ਵਾਸਤੇ, ਡਰੱਗ ਵਾਸਤੇ, ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ।
ਹੂੰ।
ਸਰ, ਜਦੋਂ ਤੁਸੀਂ
ਤੁਹਾਡੇ ਬਿਆਨ ਬਿਆਨ ਰਿਕਾਰਡ ਕੀਤੇ ਗਏ ਨੇ ਜੀ ਅੱਜ?
ਜਿਹੜੀ ਏਜੰਸੀ ਨੂੰ ਚਾਹੀਦੀ ਮੇਰੀ ਹੈਲਪ, ਮੈਂ ਜਾਊਂਗਾ।
ਤੁਸੀਂ ਬਿਆਨ ਰਿਕਾਰਡ ਕਰਾਏ ਆਪਣੇ ਵਿਜੀਲੈਂਸ ਕੋਲ?
ਹਾਂਜੀ, ਯੈਸ ਯੈਸ ਮੈਂ ਬਿਆਨ ਰਿਕਾਰਡ ਕਰਾਈ ਹੈ ਕਿ ਮੈਂ ਇਸ ਡਰੱਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰੀਵੈਂਸ਼ਨ ਮਨੀ ਲਾਂਡਰਿੰਗ ਐਕਟ ਦੇ ਵਿੱਚ, ਈਡੀ ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿੰਨਾ ਕਿਹੜੇ ਕਿਹੜੇ ਮੁਲਜ਼ਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ, ਇੰਟਰੋਗੇਸ਼ਨ ਕੀਤੀ ਹੈ, ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਉਹ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮੁਲਜ਼ਮ, ਸਤਾਰਾਂ ਮੁਲਜ਼ਮ ਕਨਵਿਕਟ ਹੋ ਚੁੱਕੇ, ਸਜ਼ਾ ਹੋ ਚੁੱਕੀ ਹੈ। ਉਹਨਾਂ ਦੀ ਜਿਹੜੀ ਇਲੀਗਲੀ ਗੋਟਨ ਪ੍ਰਾਪਰਟੀ ਸੀ, ਉਹ ਸਾਰੀ ਪ੍ਰਾਪਰਟੀ ਅਟੈਚ ਹੋ ਚੁੱਕੀ ਹੈ, ਕਨਫਿਸਕੇਟ ਹੋ ਚੁੱਕੀ ਹੈ। ਸੋ ਉਹੀ ਗਰਾਊਂਡ ਹੈ, ਉਹੀ ਗਰਾਊਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰੀਵੈਂਸ਼ਨ ਮਨੀ ਲਾਂਡਰਿੰਗ ਐਕਟ ਦੇ ਵਿੱਚ ਜਿਹੜਾ ਅ, ਹੁਣ ਰਜਿਸਟਰ ਕੀਤਾ।
ਸਰ, ਜਦੋਂ ਤੁਹਾਡੇ ਕੋਲ ਇਹ ਕੇਸ ਆਇਆ ਸੀਗਾ, ਉਦੋਂ ਤੁਸੀਂ ਪੁੱਛਗਿੱਛ ਲਈ ਬਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਸੀ।
ਹਾਂਜੀ,
ਉਸ ਤੋਂ ਬਾਅਦ ਤੁਹਾਨੂੰ ਇੱਥੋਂ ਟ੍ਰਾਂਸਫਰ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਕੇਸ ਨਹੀਂ ਤੁਹਾਨੂੰ ਉਸ ਤਰੀਕੇ ਨਾਲ ਪਰਸਿਊ ਕਰਨ ਦਿੱਤਾ ਜਾਂਦਾ। ਕੀ ਤੁਹਾਨੂੰ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਪਰਸਿਊ ਕਰਨ ਦਿੱਤਾ ਜਾਂਦਾ ਤਾਂ ਅੱਜ ਦੋਸ਼ੀ ਜਿਹੜੇ ਨੇ ਸਲਾਖਾਂ ਪਿੱਛੇ ਹੁੰਦੇ?
ਬਾਕੀ ਦੋਸ਼ੀ ਸਲਾਖਾਂ ਪਿੱਛੇ ਗਿਆ, ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ। ਜੇ ਕੇਸ ਦੇ ਵਿੱਚ ਇੰਟਰਫੀਰੈਂਸ ਨਾ ਹੁੰਦਾ, ਉਸ ਟਾਈਮ ਮੇਰਾ ਟ੍ਰਾਂਸਫਰ ਵੀ ਕੀਤਾ ਗਿਆ, ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ, ਬਾਅਦ 'ਚ ਮੈਂ ਰਿਜ਼ਾਈਨ ਵੀ ਕੀਤਾ।
ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ, ਮੈਨੂੰ ਰੋਕਿਆ ਗਿਆ ਅੱਗੇ ਵਧਾਉਣ ਲਈ।
ਨਹੀਂ, ਕਾਲ ਦੀ ਮੈਂ ਗੱਲ ਨਹੀਂ ਕਰਦਾ। ਜੇ ਮੈਨੂੰ ਕੇਸ ਦੇ ਵਿੱਚ ਇੰਟਰਫੀਅਰੈਂਸ ਨਾ ਕੀਤਾ ਗਿਆ ਹੁੰਦਾ, ਮੈਨੂੰ ਟ੍ਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਅ, ਹੋਰ ਜਿਹੜੀ ਆਬਸਟੈਕਲ ਕ੍ਰੀਏਟ ਕੀਤੀਆਂ ਗਈਆਂ, ਇਨਵੈਸਟੀਗੇਸ਼ਨ ਨੂੰ ਅ, ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ, ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ। ਬਾਕੀ ਤਾਂ ਮੈਂ ਕਰਾਤੀ ਸਜ਼ਾ, ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਉਹ ਪੈਂਡਿੰਗ ਹੈ।
ਅੱਛਾ ਸਰ, ਤੁਸੀਂ ਜਦੋਂ ਜਾਂਚ ਕਰ ਰਹੇ ਸੀ ਉਦੋਂ ਬਿਕਰਮ ਸਿੰਘ ਮਜੀਠੀਆ ਦੀ ਕਿਸ ਤਰੀਕੇ ਦੀ ਭੂਮਿਕਾ ਸਾਹਮਣੇ ਆ ਰਹੀ ਸੀਗੀ ਜੀ?
ਨਹੀਂ, ਭੂਮਿਕਾ ਕੀ, ਕਿਹੜਾ ਹੀ ਬੰਦਾ ਮੈਂ ਸਮਨ ਕਰਦਾ, ਉਹਨੂੰ ਪੁੱਛਦਾ ਵੀ ਤੂੰ ਕ੍ਰਾਈਮ ਦੇ ਵਿੱਚ ਤੇਰਾ ਅ, ਕੀ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪ੍ਰਾਪਰਟੀ ਬਣਾਈ ਹੈ। ਬਸ ਉਹੀ ਹੈ ਸਾਡਾ ਮੈਂਡੇਟ, ਬੜਾ ਸਿੰਪਲ ਹੈ। ਜਿਹਨੇ ਕ੍ਰਾਈਮ ਕੀਤਾ ਉਹਨੇ ਕਿੰਨੇ ਪੈਸੇ, ਕਿੰਨੇ ਫੰਡ, ਕਿੰਨੇ ਅਸੈਟ ਬਣਾਈ, that's all. E D ਦਾ ਇਹੀ ਕੰਮ।
ਉਦੋਂ ਸਰ ਕਿੰਨੀ ਕੁ
ਸਰ, ਸਿੱਧੇ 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 ਸੰਬੰਧ ਬਿਕਰਮ ਮਜੀਠੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ? ਜੇ ਆਪਾਂ ਸਿੱਧਾ ਸੰਪਰਕ ਕਹਿ ਦਈਏ ਕਿ ਮਜੀਠੀਆ ਇਹਦੇ ਵਿੱਚ ਇਨਵੋਲਵ ਸੀ, ਕਿਉਂਕਿ ਅਹ, ਜਦੋਂ ਮਜੀਠੀਆ ਦੇ ਵਕੀਲਾਂ ਦੇ ਵਕੀਲ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਪੋਲੀਟੀਕਲ ਵੈਂਡੇਟਾ ਹੈਗਾ, ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ?
ਦੇਖੋ ਜੀ, ਮੈਂ ਕੋਈ ਪੋਲੀਟੀਸ਼ੀਅਨ ਤਾਂ ਹੈਗਾ ਨਹੀਂ, ਮੈਂ ਇੱਧਰ ਉੱਧਰ ਦੀ ਗੱਲ ਨਹੀਂ ਕਰ ਸਕਦਾ। ਜਿਹੜਾ ਰਿਕਾਰਡ ਹੈ, ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤੇ, ਉਸ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ, ਉਹ ਆਨਰੇਬਲ ਕੋਰਟ ਦੇ ਵਿੱਚ ਗਿਆ। ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ। ਜਿਨ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਜਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ, ਉਹ ਇਨਵੈਸਟੀਗੇਸ਼ਨ ਪੈਂਡਿੰਗ ਹੈ। ਜਿਨ੍ਹਾਂ ਦੇ ਨਾਂ ਹੈ, ਉਹਨਾਂ ਦੀ ਵੀ ਇਨਵੈਸਟੀਗੇਸ਼ਨ ਪੈਂਡਿੰਗ ਹੈ, ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੋਲੀਟੀਕਲ ਦਾ ਹੁੰਦਾ।
ਬਿਕਰਮ ਮਜੀਠੀਆ ਦੀ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਰਹੀ ਪੈਂਡਿੰਗ ਰਹੀ।
ਪੈਂਡਿੰਗ ਸੀ।
ਜਦ ਤੱਕ ਮੈਂ ਦਫ਼ਤਰ ਸੀਗਾ, ਮੈਂ ਸਰਵਿਸ ਸੀਗਾ ਇੱਕੀ ਤੱਕ, ਉਸ ਟਾਈਮ ਤੱਕ ਪੈਂਡਿੰਗ ਸੀਗੀ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ।
ਹੋਰ ਕਿੰਨੇ ਕੁ ਨਾਮ ਸਰ ਪੈਂਡਿੰਗ ਨੇ, ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ, ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ? ਇਹਦਾ ਮਤਲਬ ਕਿ ਕਿੰਨੇ ਕੁ ਨਾਮ ਹੋਰ ਪੈਂਡਿੰਗ ਨੇ?
ਨਹੀਂ ਨਹੀਂ ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੋਣਾ, ਉਹ ਦੱਸੂਗਾ ਕਿੰਨਾ ਪੈਂਡਿੰਗ ਹੈ। ਪਰ ਜਿੰਨੇ ਕੁ ਮੈਂ ਕਰ ਸਕਦਾ ਸੀ ਉਸ ਟਾਈਮ, ਤਕਰੀਬਨ ਮੈਂ ਅਠਾਹਠ ਲੋਕਾਂ ਦੇ ਜਾਂ ਕੰਪਨੀਆਂ ਦੇ ਖਿਲਾਫ ਮੈਂ ਚਾਰਜ ਸ਼ੀਟ ਫਾਈਲ ਕੀਤੀਆਂ ਤੇ ਉਹਨਾਂ ਵਿੱਚੋਂ ਅਠਾਹਠ ਵਿੱਚੋਂ ਸਤਾਰਾਂ ਦੀ ਮੈਂ ਸਜ਼ਾ ਕਰਾ ਚੁੱਕਾ, ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ। ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ, ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਈਓ ਹੈ ਈਡੀ ਦਾ, ਉਹ ਦੱਸੂ ਕਿੰਨੇ ਬੰਦੇ।
ਸਰ, ਤੁਹਾਡੀ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਹੋਣ ਤਾਂ ਕੀ ਹੋ ਸਕਦੇ? ਜਿਹੜੀ ਅੱਜ ਤੁਸੀਂ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਕਾਰਡ ਕਰਵਾ ਕੇ ਆਓ, ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਜੀ ਤੁਹਾਡੀ?
ਮੁੱਖ ਅੰਸ਼ ਜਿਹਨਾਂ ਪੁੱਛਿਆ ਜੀ, ਇਹ ਦੱਸੋ ਕਿ ਬਿਕਰਮ ਮਜੀਠੀਆ ਦਾ ਕੋਈ ਕੋਈ ਇਨਵੋਲਵਮੈਂਟ ਇਹਦੇ ਵਿੱਚ, ਤੇ ਉਹ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਸੀ, ਉਹਦੇ ਉਹਨਾਂ ਸਟੇਟਮੈਂਟ ਵਿੱਚ ਜਿਹੜਾ ਨਾਂ ਆਇਆ, ਜਿੱਥੇ ਜਿੱਥੇ ਸਟੇਟਮੈਂਟ ਦੇ ਵਿੱਚ ਇਹਨਾਂ ਦਾ ਨਾਂ ਆਇਆ, ਉਹ ਪਬਲਿਕ ਦੇ ਵਿੱਚ ਹੈਗੀਆਂ, ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ, ਉਹ ਰਿਕਾਰਡ ਹੈ। ਬਸ ਉਹੀ ਮੈਂ ਦੱਸਿਆ, ਰਿਕਾਰਡ ਤੋਂ ਬਾਹਰ ਕੁਝ ਨਹੀਂ।
ਉਸ ਤੋਂ ਬਿਨਾਂ ਕੁਝ ਨਹੀਂ ਹੈ ਸਰ? ਉਸ ਤੋਂ ਅਲੱਗ ਕੁਝ ਨਹੀਂ ਅੱਜ ਰਿਕਾਰਡ ਹੋਇਆ ਜਾਂ ਤੁਹਾਡੀ ਇਨਵੈਸਟ
ਮਤਲਬ ਜਗਦੀਸ਼ ਭੋਲੇ ਵਾਲੀ ਸਟੇਟਮੈਂਟ ਹੀ ਦੁਬਾਰਾ ਜਿਹੜੀ ਅੱਜ ਉਹ।
ਨਹੀਂ, ਕਈ ਹੈਗੇ, ਸਿਰਫ ਭੋਲੇ ਜੀ ਨੇ ਸਟੇਟਮੈਂਟ, ਹੋਰ ਵੀ ਸਟੇਟਮੈਂਟ ਕਈ ਹੈਗੀਆਂ, ਉਹ ਸਾਰੀ ਸਟੇਟਮੈਂਟ ਦੇ ਬਾਰੇ ਦੱਸਿਆ, ਉਹ ਰਿਕਾਰਡ ਕੀਤੀ ਗਈਆਂ ਸਟੇਟਮੈਂਟ, ਜਿਹੜੀ ਆਫਿਸ ਹੈਗੀਆਂ ਸਟੇਟਮੈਂਟ, ਕੋਰਟ ਦੇ ਵਿੱਚ ਵੀ ਕੋਈ ਸਟੇਟਮੈਂਟ ਹੈਗੀ।
ਸਰ, ਤੁਸੀਂ ਫਾਈਨਾਂਸ ਮਿਨਿਸਟਰ ਨੂੰ ਲੰਬੇ ਚੌੜੇ ਲੈਟਰਸ ਲਿਖੇ ਨੇ, ਉਹਨਾਂ ਲੈਟਰਸ ਦਾ ਥੋੜਾ ਬਹੁਤਾ ਸਾਨੂੰ ਵੇਰਵਾ ਦੱਸੋਗੇ ਕੀ ਉਹ ਲੈਟਰਸ ਹੈ?
ਅੱਜ ਵਾਲੇ ਕੇਸ ਦੇ ਨਾਲ ਕੋਈ ਤਾਲੁਕ ਹੈ ਉਸ ਲੈਟਰ ਦਾ?
ਤੁਸੀਂ ਉਹੀ, that's what I just want to know.
ਨਹੀਂ, ਉਹ ਮੈਂ ਲੈਟਰ ਲਿਖਿਆ ਜੀ ਫਾਈਨੈਂਸ ਮਿਨਿਸਟਰ ਨੂੰ, ਇੱਕ ਨਹੀਂ ਤਿੰਨ ਲੈਟਰ ਲਿਖੇ ਸੀਗੇ ਕਿ ਵੀ ਤੁਸੀਂ ਤੁਹਾਡੀ ਜਿਹੜੀ ਅਥਾਰਟੀ ਸੀਗੀਆਂ ਉਸ ਟਾਈਮ ਦੀ ਈਡੀ ਦੇ ਵਿੱਚ, ਉਹਨਾਂ ਨੇ ਮੈਨੂੰ ਟਰਾਂਸਫਰ ਕੀਤਾ, ਉਹਨਾਂ ਨੇ ਮੈਨੂੰ ਹਰਾਸ ਕੀਤਾ, ਇਨਵੈਸਟੀਗੇਸ਼ਨ ਕਰਾਉਣ ਤੋਂ ਰੋਕਿਆ ਗਿਆ। ਹਾਂਜੀ, ਤੇ ਹਾਲਾਂਕਿ ਇੰਨਾ ਕੰਮ ਵੀ ਹੋਇਆ ਕਿ ਮੈਨੂੰ ਜਿਸ ਟਾਈਮ ਬਿਲਕੁਲ ਹੀ ਹਰਾਸ ਜ਼ਿਆਦਾ ਕੀਤਾ ਇਹਨਾਂ ਨੇ, ਤੇ ਪਰ ਮੈਂ ਰਿਜ਼ਾਈਨ ਵੀ ਕੀਤਾ ਦੋ ਹਜ਼ਾਰ ਅਠਾਰਾਂ ਚ ਅਕਤੂਬਰ ਚ ਮੈਂ ਰਿਜ਼ਾਈਨ ਕਰਤਾ। ਪਰ ਉਹ ਜਿਹੜਾ ਰੈਜ਼ਿਗਨੇਸ਼ਨ ਸੀ ਮੇਰਾ, ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ। ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਿਜ਼ਾਈਨ ਨਹੀਂ ਕਰ ਸਕਦੇ, ਤੁਸੀਂ ਕਰੀ ਆਪਣਾ ਡਿਊਟੀ ਕੈਰੀ ਔਨ ਕਰੋ। ਸੋ ਉਹ ਜਿਹੜੇ ਅਫਸਰ ਸੀਗੇ ਉਸ ਟਾਈਮ ਦੇ ਅਥਾਰਟੀਜ਼ ਈਡੀ ਦੇ ਵਿੱਚ, ਉਹਨਾਂ ਦੇ ਖਿਲਾਫ ਲੈਟਰ ਲਿਖਿਆ ਮੈਂ। ਤਿੰਨ ਡਾਇਰੈਕਟਰ ਸੀਗੇ, ਦੋ ਸਪੈਸ਼ਲ ਡਾਇਰੈਕਟਰ ਸੀਗੇ, ਇੱਕ ਸਪੈਸ਼ਲ ਡਾਇਰੈਕਟਰ ਸੀ, ਦੋ ਜੁਆਇੰਟ ਡਾਇਰੈਕਟਰ ਸੀ, ਜਿਨ੍ਹਾਂ ਲੋਕਾਂ ਦੀ ਰੋਲ ਆ ਰਿਹਾ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੇਰੈਂਸ ਕੀਤਾ। ਟਰਾਂਸਫਰ ਕਰਨ ਦੀ ਕੋਈ ਲੋੜ ਨਹੀਂ ਸੀ, ਹਾਈ ਕੋਰਟ ਨੇ ਮੰਨਿਆ ਨਹੀਂ ਉਹ ਗੱਲ। ਉਸ ਤੋਂ ਸਟੇ ਤੋਂ ਬਾਅਦ ਮੈਂ ਫਿਰ ਵੀ ਪੰਜ ਛੇ ਸਾਲ ਨੌਕਰੀ ਕਰਦਾ ਰਿਹਾ, ਫਿਰ ਉਹ ਟਰਾਂਸਫਰ ਦਾ ਕੀ ਫਾਇਦਾ ਹੋਇਆ ਜੀ ਤੁਹਾਡੇ ਆਰਡਰ ਦਾ? ਸੋ ਇਸ ਤਰ੍ਹਾਂ ਦੀ ਜਿਹੜੀ ਇੰਟਰਫੇਰੈਂਸ ਹੈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ। ਉਹੀ ਮੈਂ ਲਿਖਿਆ ਫਾਈਨੈਂਸ ਮਿਨਿਸਟਰ ਸਾਹਿਬ ਨੂੰ ਕਿ ਉਹ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਇੰਟਰਫੇਅਰ ਕੀਤਾ, ਉਹਨਾਂ ਦੀ ਵਜ੍ਹਾ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ, ਉਹਨਾਂ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਤੁਸੀਂ ਅਪਰਾਧੀਆਂ ਨੂੰ ਨਹੀਂ ਫੜੋਗੇ ਤੇ ਫਿਰ ਉਹ ਡਰੱਗ ਵੇਚਦੇ ਰਹਿਣਗੇ ਤੇ ਲੋਕ ਮਰਦੇ ਰਹਿਣਗੇ। ਇਹੀ ਮੈਂ ਲਿਖਿਆ।
ਸਰ, ਤੁਸੀਂ ਸਾਬਕਾ ਈਡੀ ਅਫਸਰ ਕਿਵੇਂ ਦੇਖ ਰਹੇ ਹੋ ਇਸ ਕੇਸ ਨੂੰ ਜਿਹੜਾ ਵਿਜੀਲੈਂਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਹੈ? ਤੁਹਾਨੂੰ ਕੀ ਲੱਗਦਾ ਕਿ ਇਹਨੂੰ ਈਡੀ ਆਪਣੇ ਹੈਂਡ ਦੇ ਵਿੱਚ ਲੈ ਸਕਦੀ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਉਹ ਜੇ ਤਾਂ ਆਫੀਸ਼ੀਅਲੀ ਪੁੱਛਦੇ ਆ, ਫਿਰ ਤਾਂ ਆਫੀਸ਼ੀਅਲ ਦਾ ਈਡੀ ਵਾਲੇ ਦੱਸਣਗੇ, ਮੈਂ ਤਾਂ ਈਡੀ ਦਾ ਹੋਣਾ ਹੀ ਨਹੀਂ।
ਨਹੀਂ, ਵੈਸੇ ਬਤੌਰ ਸਾਬਕਾ ਅਫਸਰ।
ਯੈਸ, ਸੋ ਜਿਸ ਟਾਈਮ ਐਫ ਆਈ ਆਰ ਕੋਈ ਸੀਰੀਅਸ ਆਫੈਂਸ ਦੇ ਵਿੱਚ, ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ, ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤਾਂ ਕੰਸਰਨਡ ਐਸਐਸਪੀ ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ, ਤੇ ਉਹ ਐਸਐਸਪੀ ਜਾਂ ਐਸਪੀ ਜਿਹੜੇ ਵੀ ਕੰਸਰਨ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ।
ਜੀ।
ਅੱਜ ਹੀ ਡਰੱਗ ਕੇਸ ਭੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇਸ ਸੀਗਾ, ਉਹ ਵੀ ਇਦਾਂ ਹੀ ਸੀਗਾ। ਮੈਂ ਪੁਲਿਸ ਅਥਾਰਟੀ ਨੂੰ ਫੋਨ ਕੀਤਾ ਕਿ ਕਾਪੀ ਭੇਜੋ, ਉਹਨਾਂ ਨੇ ਕਾਪੀ ਭੇਜਤੀ, ਮੈਂ ਸਟੇਟਮੈਂਟ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ। ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ, ਜਿਹੜੀ ਐਫ ਆਈ ਆਰ ਪੜ੍ਹ ਰਹੇ ਹਾਂ, ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ, ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਇਹਨਾਂ ਦਾ ਕੇਸ ਹੈਗਾ, ਇਹ ਕੋਈ ਮੁਲਜ਼ਮ ਨਹੀਂ ਹੈਗੇ ਹਲੇ। ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵੀਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਓਗੇ, ਤਬ ਤੱਕ ਨਹੀਂ, ਤਦ ਤੱਕ ਤਾਂ ਉਹ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਹੈ। ਤੁਸੀਂ ਸਾਰੇ ਦਾ ਸਾਰਾ ਐਵੀਡੈਂਸ ਇਕੱਠਾ ਕਰੋ, ਉਹਦੀ ਇਨਵੈਸਟੀਗੇਸ਼ਨ ਕਰੋ, ਚਾਰਜ ਸ਼ੀਟ ਬਣਾਓ, ਕੋਰਟ ਦੇ ਵਿੱਚ ਲਾਓ, ਕੋਰਟ ਨੇ ਐਕਸੈਪਟ ਕਰ ਲਿਆ, ਫਿਰ ਤੁਸੀਂ ਕਹਿ ਸਕਦੇ ਹੋ। ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜੇ ਐਫ ਆਈ ਆਰ ਹੈ, ਈਡੀ ਨੂੰ ਚਾਹੀਦਾ ਕਿ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ।
ਵਿਜੀਲੈਂਸ ਸਰ ਇਸ ਮੌਕੇ ਆਪਦੇ ਸਹੀ ਟਰੈਕ ਤੇ ਜਾ ਰਹੀ ਹੈ ਸਰ ਬਿਲਕੁਲ?
ਉਹ ਤੁਸੀਂ ਦੇਖਣਾ, ਮੈਂ ਤਾਂ ਵਿਜੀਲੈਂਸ ਦਾ ਸੁਪਰਵਾਈਜ਼ਰੀ ਅਫਸਰ ਨਹੀਂ ਹੈਗਾ।
ਤੁਹਾਡਾ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਣਾ, ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤਾ ਹੋ? ਅਰਲੀਅਰ ਤੁਸੀਂ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ, ਕੋਈ ਸਿਮਿਲਰ ਕੇਸ ਫਾਈਂਡਿੰਗ ਜਾਂ ਇਸ ਇਸ ਤੋਂ ਇਲਾਵਾ ਕੁਝ?
ਨਹੀਂ, ਉਹ ਤਾਂ ਮੈਨੂੰ ਦੱਸਣਗੇ ਨਹੀਂ। ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਨੂੰ ਦੱਸਿਆ। ਉਹ ਆਪਣਾ ਪਾਰਟ ਕੀ ਕਰ ਰਹੇ, ਕੀ ਨਹੀਂ ਕਰਨਗੇ, ਉਹ ਮੈਨੂੰ ਨਹੀਂ ਦੱਸਣਗੇ।
ਉਹਨਾਂ ਨੇ ਨਹੀਂ ਸਰ।
ਪਰ ਮੇਰੀ ਡਿਊਟੀ ਹੈ, ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆਹ ਕੁਝ ਕੀਤਾ ਹੈ ਤੇ ਇਹਦੇ ਵਿੱਚ ਆਹ ਤੁਸੀਂ ਕਰ ਸਕਦੇ ਹੋ, ਆਹ ਐਵੀਡੈਂਸ ਕਿੱਥੇ ਪਿਆ ਹੈ, ਕੋਰਟ ਦੇ ਵਿੱਚ ਕਿੰਨੇ ਕਨਵਿਕਸ਼ਨ ਹੋ ਚੁੱਕੇ ਹੈ ਤੇ ਕਿਹਨਾਂ ਦੇ ਖਿਲਾਫ ਪੈਂਡਿੰਗ ਹੈ, ਤੇ ਜਿਹੜਾ ਪ੍ਰੈਜ਼ੈਂਟ ਮੁਲਜ਼ਮ ਹੈ ਜਾਂ ਜੋ ਵੀ ਸਸਪੈਕਟ ਹੈ, ਜੋ ਜਿਹਦੇ ਨਾਲ ਇਨਵੈਸਟੀਗੇਸ਼ਨ ਇਨਕੁਆਇਰੀ ਕਰ ਰਹੇ ਹੈ, ਉਹਦੇ ਖਿਲਾਫ ਈਡੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀਗਾ, ਈਡੀ ਦੇ ਵਿੱਚ ਸਰਵਿਸ ਦੇ ਵਿੱਚ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਇਹਨਾਂ ਦਾ ਨਾਂ ਆਉਂਦਾ ਹੈ ਤੇ ਡਿਟੇਲ ਕੀ ਹੈ ਇਹਨਾਂ ਦੀ ਪ੍ਰਾਪਰਟੀ ਦੀ ਡਿਟੇਲ ਵਗੈਰਾ ਵਗੈਰਾ।
ਪਹਿਲਾਂ ਕਿੰਨੀ ਕੁ ਸਾਰੀ ਸੀਗੀ ਸਰ ਪ੍ਰਾਪਰਟੀ ਡਿਟੇਲ ਜਿਹੜੀ ਤੁਸੀਂ ਫਾਈਂਡ ਕੀਤੀ ਸੀ ਆਪਦੀ ਇਨਵੈਸਟੀਗੇਸ਼ਨ?
ਨਹੀਂ, ਉਹ ਤਾਂ ਫਿਰ ਪਾਰਟ ਆਫ, ਕਿਉਂਕਿ ਈਡੀ ਇਨਵੈਸਟੀਗੇਸ਼ਨ ਕਰ ਰਿਹਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਨਹੀਂ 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 ਨਹੀਂ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਈਡੀ ਕੋਲ ਹੈ, ਉਹ ਈਡੀ ਨੂੰ ਪੁੱਛ ਲਓ ਜਾ ਕੇ, ਮੈਂ ਨਹੀਂ ਦੱਸ ਸਕਦਾ। ਯੈਸ।
ਇਹ ਦੋ ਘੰਟਿਆਂ ਦੇ ਵਿੱਚ ਸਰ ਤੁਸੀਂ ਤੁਸੀਂ ਜੋ ਕੁਝ ਕੀਤਾ ਸੀ, ਦੋ ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਸਾਂਝੀ ਹੋ ਗਈ ਵਿਜੀਲੈਂਸ ਦਾ ਜਾਂ ਅਜੇ ਬਕਾਇਆ ਕੁਝ?
ਨਹੀਂ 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 ਨਹੀਂ, ਉਹ ਕਹਿੰਦੇ ਜੀ ਨਹੀਂ ਨਹੀਂ ਨਹੀਂ, ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫੇਰ ਹੈਲਪ ਕਰਨਾ, ਕਿਸੇ ਟਾਈਮ ਫੇਰ ਆਓ ਤੇ ਉਹ ਫੇਰ ਆ ਜਾਵਾਂਗੇ। ਉਹਨਾਂ ਨੇ ਜਿਹੜੇ ਫਰਦਰ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ, ਕਿਉਂਕਿ ਨਾ ਮੇਰੇ ਕੋਲ ਹੈਗੀ, ਮੈਂ ਰਿਟਾਇਰ ਹੋ ਚੁੱਕਾ, ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ, ਤੇ ਉਹ ਸਟੇਟਮੈਂਟ ਈਡੀ ਆਫਿਸ ਹੈਗੀਆਂ, ਤੇ ਇਹ ਕਹਿੰਦੇ ਜੀ ਈਡੀ ਆਫਿਸ ਅਸੀਂ ਰਿਕੁਐਸਟ ਕਰਕੇ ਲੈ ਲੈਣੇ। ਉਹ ਜਿਸ ਟਾਈਮ ਲੈ ਲੈਣਗੇ ਮੈਂ ਵੈਰੀਫਾਈ ਕਰ ਦੂੰਗਾ ਉਹ ਸਟੇਟਮੈਂਟ ਰਿਕਾਰਡ ਕੀਤੀਆਂ, ਕਿਉਂਕਿ ਉਹ ਲੀਗਲ ਐਸਪੈਕਟ ਇਹੀ ਹੈ ਕਿ ਤੁਸੀਂ ਜਿਹੜੀ ਸਟੇਟਮੈਂਟ ਰਿਕਾਰਡ ਕੀਤੀਆਂ ਹੈ ਉਹਦੇ ਉੱਪਰ ਤੁਸੀਂ ਸਾਈਨ ਕਰਨਾ ਹੈ ਕਿ ਮੈਂ ਵੈਰੀਫਾਈ ਕਰਦਾ ਕਿ ਮੈਂ ਸਟੇਟਮੈਂਟ ਰਿਕਾਰਡ ਕੀਤੀ ਹੈ, ਤੇ ਉਹ ਜਿਸ ਟਾਈਮ ਬੁਲਾ ਲੈਣ ਮੰਗਾ ਲੈਣਗੇ ਮੈਂ ਆ ਜਾਊਂ, ਨੋ ਪ੍ਰੋਬਲਮ।
ਠੀਕ ਹੈ।
ਠੀਕ ਹੈ ਸਰ, thank you.
ਠੀਕ ਹੋ ਗਿਆ ਜੀ।
ਠੀਕ ਹੈ ਸਰ, thank you ਜੀ।